ਨੰਨੂ ਦੇ ਨਾਨਾ Vlog ਵੇਖੇਗਾ ਨਾ, ਉਹਨੇ ਵੇਖ ਕੇ ਕਹਿਣਾ ਵੀ ਆ ਰੀ ਰੀ ਕੀ ਕਰਦਾ ਪਿਆ, ਕਿਹੜਾ ਆ ਰੀ ਰੀ ਨੂੰ ਕੀ ਹੋਇਆ?
ਤੇ ਮੇਰੇ ਵਾਸ ਐਦਾਂ ਥੋੜੀ ਖਾਈਦਾ ਹੁੰਦਾ ਬੇਟਾ। ਹਾਂ, ਵਾਓ। ਅੱਛਾ ਇੱਧਰ, ਅੱਛਾ ਆ ਵੀ ਬਣੇ ਹੋਏ ਨੇ।
ਹਾਂ।
ਇਹ ਗੂੰਦ ਕਤੀਰਾ ਹੈ ਜੀ, ਇਹ ਜ਼ਰੂਰ ਖਾਇਓ, ਠੀਕ ਹੈ ਨਾ। ਵੈਸੇ ਵੀ ਇਹ ਵੈਸੇ ਵੀ ਖਾ ਲੈਣਾ ਚਾਹੀਦਾ ਦੋ ਚਾਰ ਦਿਨ, ਦੋ ਚਾਰ ਦਿਨ ਛੱਡ ਕੇ ਨਾ। ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ Vlog ਦੇ ਵਿੱਚ। ਤੇ ਹੁਣ ਐਨਰਜੀ ਮੇਰੀ ਬਹੁਤ ਜ਼ਿਆਦਾ ਲੋ ਲੱਗ ਰਹੀ ਹੈ, ਤੇ ਸਭ ਤੋਂ ਪਹਿਲਾਂ ਤੁਸੀਂ ਸਵੇਰ ਵਾਲੀ ਵੀਡੀਓ ਦੇਖੋ, ਠੀਕ ਹੈ, ਸਾਰੀ, ਤੇ ਫਿਰ ਮੈਂ ਹੁਣ ਇੱਥੋਂ ਕੰਟੀਨਿਊ ਕਰਾਂਗਾ ਕਿਉਂਕਿ ਮੈਂ ਦੁਬਾਰਾ ਸ਼ੂਟ ਕਰ ਰਿਹਾ ਤੇ ਤਾਂ ਕਰਕੇ ਹੁਣ ਮੈਂ ਥੋੜਾ ਠੀਕ ਹੋਇਆ ਤਾਂ ਤਾਂ ਸ਼ੂਟ ਕਰ ਰਿਹਾ, ਮੈਂ ਆਪਣੀ ਸ਼ਕਲ ਦਿਖਾ ਰਿਹਾ, ਤਾਂ ਕਰਕੇ ਪਹਿਲਾਂ ਸਾਰਾ Vlog ਦੇਖੋ ਤੇ ਫਿਰ ਆਪਾਂ ਇੱਥੇ ਆਉਂਦੇ, ਠੀਕ ਹੈ ਜੀ।
ਹਾਂਜੀ ਜੀ, ਇੱਧਰ ਵਲੋਗਰ ਸਾਹਿਬ ਦੀ ਅੱਜ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਗਈ ਹੈ। ਸਵੇਰੇ ਪੰਜ ਵਜੇ ਦੀ ਪੇਟ ਦੇ ਵਿੱਚ ਦਰਦ ਹੋ ਰਹੀ ਹੈ, ਹੈਨਾ, ਇਨਫੈਕਸ਼ਨ ਹੋ ਗਈ ਹੈ।
ਕੜੀ ਪਕੌੜੇ ਖਾ ਲਏ ਸਾਰੇ। ਕੜੀ
ਸਵੇਰ ਦਾ ਬਾਥਰੂਮ ਫਿਰ ਬੈੱਡ ਤੇ, ਬੈੱਡ ਤੋਂ ਬਾਥਰੂਮ,
ਮੈਂ ਕੜੀ ਪਕੌੜੇ
ਸੂਲਾਂ ਪੈ ਗਈਆਂ ਸੂਲਾਂ। ਰਾਤੀ ਕੜੀ ਪਕੌੜੇ ਬਣਾ ਲਏ ਸੀ ਇਹਨਾਂ ਨੇ ਜ਼ਿਆਦਾ ਸਵਾਦ,
ਤੇ ਇਹਨਾਂ ਨੇ ਲਾਲਚ ਨੂੰ ਜ਼ਿਆਦਾ ਖਾ ਲਏ ਨੇ।
ਇੰਨਾ ਸਵਾਦ ਨਾ ਬਣਾਇਆ ਕਰੋ। ਹੁਣ ਇੰਜੈਕਸ਼ਨ ਲਵਾ ਕੇ ਆਉਂਗਾ ਫਿਰ ਸ਼ਾਇਦ ਰਾਤ ਨੂੰ।
ਨੰਨੂ ਦੇ ਬਣਾ।
ਨੰਨੂ ਦਾ ਵੀ ਇਹੀ ਹਾਲ ਸੀ, ਪਤਾ ਤੁਹਾਨੂੰ?
ਜੇ ਏਦਾਂ ਪੈ
ਰਾਤ ਨੂੰ ਲਾਹੌਰੀ ਜੀਰਾ ਮੰਗਦੀ ਰਹੀ ਹੈ।
ਹੋਰ ਜੇ ਏਦਾਂ ਪੈਣਾ ਤਾਂ ਦਰਦ, ਏਦਾਂ ਪੈ ਨਾ ਤਾਂ ਦਰਦ, ਬੁਰਾ ਹਾਲ ਹੈ ਬਹੁਤ ਜ਼ਿਆਦਾ।
ਮੈਨੂੰ ਵੀ ਦਰਦ ਹੋ ਰਹੀ ਹੈ, ਮੈਂ
ਦੱਸੀ ਡਾਕਟਰ ਨੂੰ।
ਚਲੋ।
ਖਾਲੀ ਪੇਟ ਇੰਜੈਕਸ਼ਨ ਵੀ ਨਹੀਂ ਲਵਾ ਸਕਦਾ।
ਜ਼ਹਿਰ ਪਾ ਕੇ ਚੱਲਿਆ।
ਨਹੀਂ ਨਹੀਂ, ਉਹ ਫਿਰ ਜਦੋਂ ਪੇਟ ਦੀ ਹੋਵੇ ਨਾ ਤੇ ਫਿਰ ਉਹ ਲਾ ਦਿੰਦੇ ਹੁੰਦੇ ਨੇ। ਜਦ ਪੇਟ 'ਚ ਹੀ ਦਰਦ ਹੈ ਤੇ ਖਾ ਕੇ ਕਿਵੇਂ ਜਾਵੇ ਬੰਦਾ?
ਤੇ ਇਹਦਾ ਇੰਜੈਕਸ਼ਨ ਇੰਜੈਕਸ਼ਨ ਲੱਗ ਜਾਏ ਤੇ ਦਰਦ ਘਟ ਜਾਂਦੀ ਹੁੰਦੀ ਹੈ।
ਹੂੰ।
ਕੱਲ੍ਹ ਆਇਆ ਦਵਾਈ ਲੈ ਕੇ।
ਚਲੋ ਲੈ ਆਓ ਦਵਾਈ। ਹਾਂਜੀ, ਆ ਗਈ ਦਵਾਈ ਲੈ ਕੇ?
ਯੈਸ।
ਕੀ ਕਿਹਾ ਡਾਕਟਰ ਨੇ?
ਇਨਫੈਕਸ਼ਨ ਜ਼ਿਆਦਾ ਹੋ ਗਈ ਕਹਿੰਦਾ।
ਦੱਸਿਆ ਨੀ ਕਾਹਦੇ ਨਾਲ ਹੋਈ ਹੈ?
ਤੇ ਮੈਂ ਕੜੀ ਚੌਲ ਜ਼ਿਆਦਾ ਖਾ ਲਏ ਕਿਉਂਕਿ ਦੁਪਹਿਰੀ ਰੋਟੀ ਨਹੀਂ ਨਾ ਪ੍ਰੋਪਰ ਖਾਧੀ, ਭੁੱਖ ਜ਼ਿਆਦਾ ਲੱਗੀ, ਸਵਾਦ ਸਵਾਦ ਨਾਲ ਜ਼ਿਆਦਾ ਖਾ ਲਏ।
ਓਹੋ, ਫੇਰ?
ਕਹਿੰਦਾ ਇਨਫੈਕਸ਼ਨ ਬਹੁਤ ਜ਼ਿਆਦਾ, ਇੰਜੈਕਸ਼ਨ ਠੋਕਿਆ ਹੋਇਆ।
ਦੱਸ।
ਥੋੜ੍ਹਾ ਨੀਂਦ ਆਏਗੀ,
ਤੇ ਆਰਾਮ ਕਰ ਲਓ ਉਧਰ ਅੰਦਰ ਫਿਰ।
ਦਵਾਈ ਖਾਂਦਾ ਫਿਰ ਥੋੜਾ ਆਰਾਮ ਹੁੰਦਾ, ਫਿਰ ਆਪਾਂ Vlog ਕੰਟੀਨਿਊ ਕਰਦੇ ਹਾਂ।
ਤੇ ਪੇਟ ਠੀਕ ਹੈ ਜਿਹੜਾ ਪਾਣੀ ਡੁੱਲਿਆ ਸੀ ਗਰਮ?
ਹਾਂ ਉਹ ਤਾਂ ਠੀਕ ਹੈ, ਪਾਣੀ ਡੁੱਲ ਗਿਆ ਮੰਮੀ।
ਮੰਮੀ ਟਕੋਰ ਕਰਨ ਲੱਗੇ ਸੀ ਗਰਮ ਪਾਣੀ ਪਾ ਕੇ ਉਹਦੇ ਵਿੱਚ, ਬੋਤਲ ਦੇ ਵਿੱਚ, ਤੇ ਉਹ ਬੋਤਲ ਸੀ ਥੋੜੀ ਘਟੀਆ ਕੁਆਲਿਟੀ ਦੀ, ਪਲਾਸਟਿਕ ਵਾਲੀ। ਉਹ ਪਹਿਲਾਂ ਤੇ ਬੋਤਲ ਸੁੰਗੜ ਗਈ, ਫਿਰ ਉਹਦਾ ਢੱਕਣ ਖੁੱਲ ਗਿਆ ਇਹਨਾਂ ਦੇ ਪੇਟ ਦੇ ਹੀ।
ਬਚ ਗਿਆ, ਅੱਜ ਸੜ ਜਾਣਾ ਇਹ, ਇੰਨਾ ਕੁ ਪਾਣੀ ਡੁੱਲਿਆ ਹਲੇ, ਚੀਕਾਂ ਕਢਾ ਦੀਆਂ ਚੀਕਾਂ।
ਸ਼ੁਕਰ ਹੈ ਥੋੜਾ ਜਿਹਾ ਬਚਾਅ ਹੋ ਗਿਆ।
ਸਾਡਾ ਤਾਂ ਨਹੀਂ ਵੇਖ ਹੋਇਆ।
ਪਹਿਲਾਂ ਤਾਂ ਹੁਣ ਚੈੱਕ ਹੀ ਨਹੀਂ ਕੀਤਾ ਮੈਂ। ਮੇਰੇ ਇੱਕ ਪਾਸੇ ਉਹ ਦਰਦ ਹੋ ਰਹੀ ਹੈ ਪੇਟ ਦੇ ਅੰਦਰ, ਉੱਪਰੋਂ ਦੀ ਬਾਹਰ ਵੀ ਹੋਣੀ ਸ਼ੁਰੂ
ਜਲਣ ਜੀ।
ਜਲਨ ਹੈ। ਹੁਣ ਦੇਖਦਾ, ਚੈੱਕ ਕਰੂੰਗਾ। ਵੈਸੇ ਤਾਂ ਮੈਨੂੰ ਲੱਗਦਾ ਵੀ ਠੀਕ ਆ, ਬਚਾਅ ਹੋ ਗਿਆ। ਜੇ ਪੂਰੀ ਬੋਤਲ ਡੁੱਲ ਜਾਂਦੀ ਤੇ ਅੱਜ ਮੈਂ ਹਸਪੀਟਲ 'ਚ ਪਿਆ ਹੋਇਆ।
ਜੇ ਨੰਨੂ ਦੇ ਨਾਨਾ ਵਲੋਗ ਦੇਖੇਗਾ ਨਾ, ਉਹਨੇ ਵੇਖ ਕੇ ਕਹਿਣਾ ਵੀ ਆ ਰੀ ਰੀ ਕੀ ਕਰਦਾ ਪਿਆ। ਕਹਿਣਾ ਆ ਰੀ ਰੀ ਨੂੰ ਕੀ ਹੋਇਆ?
ਜਦੋਂ ਬੰਦਾ ਬਿਮਾਰ ਹੁੰਦਾ, ਰੀ ਰੀ ਕਰਦਾ,
ਐਵੇਂ ਆਵਾਜ਼ ਨਿਕਲਦੀ ਹੁੰਦੀ ਹੈ ਫਿਰ।
ਕਿਸੇ ਦੀ ਆਵਾਜ਼ ਨਹੀਂ ਨਿਕਲਦੀ।
ਨੰਨੂ ਦੇ ਨਾਨੇ ਨੇ ਨਾਂ ਰੱਖਿਆ ਰੀਰੀ।
ਤੇ ਉਧਰ ਜਿਹੜਾ ਆਪਣਾ ਅੰਦਰ ਸੁੱਤਾ ਹੈ, ਉਹਨੇ ਵੀ ਕੱਲ ਜ਼ਿਆਦਾ ਖਾ ਲਿਆ, ਉਹ ਵੀ ਭੱਜਦੀ ਫਿਰੇ ਉਹ ਵੀ।
ਉਹ ਲੋਰੀ ਜੀ ਲੋਰੀ ਜੀਰਾ ਲਿਆ ਕੇ ਦੋਗੇ?
ਕਹਿੰਦੀ ਦਵਾਈ ਨਹੀਂ ਖਾਣੀ, ਲੋਰੀ ਜੀਰਾ ਮੰਗਾ ਦਿਓ ਮੈਨੂੰ।
ਲਿਆ ਬੋਲ ਆ ਓਏ, ਵੇਖੀ ਆਦੇ ਕਿਵੇਂ ਰਾਸ ਟੁੱਟੇ
ਐ ਲਿਮਕਾ ਆਇਆ, ਹੁਣ ਲਿਮਕਾ ਪਿਆਓ ਤੇ ਦਵਾਈ ਖਵਾਓ।
ਤੇ ਮਿਲਦੇ ਆ ਤੁਹਾਨੂੰ ਥੋੜੀ ਦੇਰ ਦੇ ਵਿੱਚ, ਹਨਾ।
ਭਲਾ।
ਹਾਂਜੀ, ਤੇ ਹੁਣ ਮੇਰੀ ਤਬੀਅਤ ਥੋੜੀ ਜਿਹੀ ਠੀਕ ਹੈ, ਬਟ ਸੁਸਤੀ ਇੰਨੀ ਜ਼ਿਆਦਾ, ਮੈਂ ਕੀ ਦੱਸਾਂ ਵੀ ਹੱਥ ਪੈਰ ਵੀ ਚੱਲ ਨਹੀਂ ਰਹੇ ਪ੍ਰੋਪਰ। ਕਮਜ਼ੋਰੀ ਇੰਨੀ, ਵੀਕਨੈਸ ਆ ਗਈ ਹੈ, ਬਹੁਤ ਜ਼ਿਆਦਾ ਵੀਕਨੈਸ ਆ ਗਈ ਹੈ। ਤੇ ਹੁਣ ਮਨਪ੍ਰੀਤ ਲੱਗੀ ਹੋਈ ਹੈ ਪੜ੍ਹਾਈ ਕਰਨ।
ਪਹਿਲਾਂ ਵਲੋਗ ਸ਼ੂਟ ਨਹੀਂ ਹੋਇਆ ਹੈ ਨਾ ਆਪਣਾ ਸਵੇਰੇ, ਕਿਉਂਕਿ ਸਾਰੇ ਚਲੇ ਗਏ।
ਹਾਂ
ਬਸ ਉਹੀ ਸੀ ਡੇਲੀ ਦੀ ਰੂਟੀਨ ਸੀ, ਬਸ ਨਾਸ਼ਤਾ ਕੀਤਾ ਤੇ ਸਾਰੇ ਚਲੇ ਗਏ।
ਪਾਪਾ ਜੀ, ਮੇਰਾ ਬਲੌਗ ਬਣਾਇਓ।
ਤੇ ਫਿਰ ਹੁਣ ਇਹ ਰੈਸਟ ਕਰ ਰਹੇ ਸੀ, ਮੈਂ ਵੀ ਵੈਸੇ ਮੈਂ ਵੀ ਰੈਸਟ ਕਰਕੇ ਉੱਠੀ ਆ।
ਹਾਂ
ਪੜਨ ਲੱਗੀ ਸੀ ਤੇ ਨੀਂਦ ਆ ਗਈ, ਫੇਰ ਸੋ ਗਈ ਮੈਂ। ਫੇਰ ਹੁਣ ਉੱਠੀ ਆ ਤੇ ਹੁਣ ਥੋੜੀ ਜਿਹੀ ਪੜ੍ਹਾਈ ਕੀਤੀ ਘੰਟੇ ਕੁ ਦੀ ਇੱਕ ਵਜੇ ਤੋਂ,
ਵਾਓ.
ਹਾਂਜੀ
ਤੇ ਹੁਣ ਦੋ ਵੱਜ ਗਏ ਨੇ। ਹੁਣ ਇਹਨਾਂ ਨੂੰ ਕੁਝ ਖਿਚੜੀ ਵਗੈਰਾ ਬਣਾ ਕੇ ਦੇਣੀ ਹੈ।
ਹਾਂ
ਕੜੀ ਚੌਲ ਤੇ ਨਹੀਂ ਖਾਣੇ ਦੁਬਾਰਾ?
ਹਾਂ ਭਰਾਵਾ, ਨਾਮ ਹੀ ਨਾ ਲੈ, ਹੁਣ ਤੇ ਯਾਦ ਕਰਕੇ ਵੀ ਉਲਟੀ ਆਂਦੀ।
ਸ਼ੌਂਕ ਸ਼ੌਂਕ ਨਾਲ ਪਕੌੜੇ ਖਾ ਕੇ ਸਵਾਦ ਸਵਾਦ ਨਾਲ ਇੰਨੇ।
ਹੋਰ ਜ਼ਿਆਦਾ ਖਾ ਲਏ ਯਾਰ।
ਲਿਆਓ ਲਿਆਓ ਲਿਆਓ।
ਉਹ ਫਿਰ ਇਦਾਂ ਹੀ ਹੈ ਨਾ, ਉਸ ਟਾਈਮ ਤਾਂ ਫਿਰ ਉਹ ਹੋ ਜਾਂਦਾ ਨਾ।
ਚੱਲ ਕੋਈ ਗੱਲ ਨਹੀਂ, ਹੋ ਜਾਂਦਾ ਕਦੇ ਕਦੇ।
ਹਾਂ, ਤੇ ਹੁਣ ਫਿਰ ਤਿਆਰੀ ਗੁਰਦੁਆਰਾ ਸਾਹਿਬ ਦੀ?
ਹਾਂ, ਹੁਣ ਫਿਰ ਮੈਂ ਖਿਚੜੀ ਬਣਾ ਕੇ ਦੇ ਕੇ ਫਿਰ ਮੈਂ ਗੁਰਦੁਆਰਾ ਸਾਹਿਬ ਵੀ ਜਾਣਾ।
ਅੱਛਾ।
ਤੇ ਹੁਣ ਮੈਂ ਸ਼ਾਮ ਨੂੰ ਕਰਾਂਗੀ, ਹੁਣ ਇਹਨਾਂ ਨੂੰ ਕਰ ਦੇਣ ਲੱਗੀ ਹਾਂ ਬੰਦ।
ਤੇ ਅੱਜ ਮੰਮੀ ਨੇ ਵੀ ਜਾਣਾ ਗੁਰਦੁਆਰਾ ਸਾਹਿਬ।
ਹੂੰ, ਕਿਉਂਕਿ ਅੱਜ ਤੁਸੀਂ ਘਰ ਹੋ ਨਾ ਤਾਂ।
ਤੇ ਇੱਕ ਚੀਜ਼ ਹੋਰ, ਨਾਲੇ ਅੱਜ ਕੀ ਬਣਾ ਕੇ ਲੈ ਕੇ ਚੱਲੇ ਆ?
ਅੱਜ ਆਪਾਂ ਚਣੇ ਬਣਾ ਕੇ ਲੈ ਕੇ ਜਾਣੇ ਨੇ ਗੁਰਦੁਆਰੇ, ਛੋਲਿਆਂ ਦਾ ਪ੍ਰਸ਼ਾਦ।
ਛੋਲਿਆਂ ਦਾ ਪ੍ਰਸ਼ਾਦ।
ਉਹ ਚਨੇ ਪਾ ਕੇ।
ਹਾਂ, ਪ੍ਰਸ਼ਾਦ ਦੇ ਤੌਰ ਤੇ।
ਮੇਰਾ
ਹਾਂ
ਫਿਰ ਆਪਾਂ ਦੇਗ ਦੀ ਵਾਰੀ ਕਦੋਂ ਲਵਾਂ?
ਜਦੋਂ ਮਰਜ਼ੀ ਲੈ ਲੈ।
ਕੱਲ ਲੈ ਲਈਏ ਹਨਾ, ਕੱਲ ਲੈ ਲਾਂਗੇ।
ਹਾਂ
ਕੱਲ ਨਾਲ ਤੁਸੀਂ ਵੀ ਘਰੇ ਹੋ ਹਨਾ।
ਠੀਕ, ਹਾਂ ਠੀਕ।
ਠੀਕ ਹੈ।
ਹਾਂਜੀ, ਤੇ ਦੁਪਹਿਰ ਦਾ ਟਾਈਮ ਹੈ, ਬਿਲਕੁਲ ਦੋ ਢਾਈ ਵਜੇ ਦਾ ਟਾਈਮ, ਨਹੀਂ ਤਿੰਨ ਵਜੇ ਦਾ ਟਾਈਮ ਹੈ। ਤੇ ਇੱਧਰ ਲੰਚ ਕਰਨ ਲੱਗੇ ਆ ਤੇ ਇਹ ਮੇਰਾ ਲੰਚ ਹੈ।
ਹਲਕਾ ਫੁਲਕਾ ਜਿਹਾ।
ਤੇ ਨੰਨੂ ਦੇਖੋ ਪਹਿਲਾਂ ਹੀ ਲਾ ਕੇ ਬਹਿ ਗਈ ਬ੍ਰੈਡ ਨਾਲ ਜੈਮ। ਨਹਾ ਧੋ ਕੇ ਹਟੀ ਹੈ ਟਿੱਡੋ ਸਾਡੀ ਅੱਜ।
ਖਾ ਲੈ ਥੋੜਾ ਜਿਹਾ।
ਖਾ ਲਓ ਖਾ ਲਓ।
ਪਤਾ ਕਿੰਨੇ ਖਾਣੇ?
ਪਰ ਇਹ ਤੇ ਅਕਲ ਕਰੀਦੀ ਹੁੰਦੀ ਬੇਟਾ, ਏਦਾਂ ਥੋੜੀ ਖਾਈਦਾ।
ਹੁਣ
ਹਾਂ, ਬ੍ਰੈਡ ਨਾਲ ਲਾ ਕੇ ਖਾਈਦਾ ਹੁੰਦਾ।
ਇੱਕ ਵਾਰੀ ਕਰ ਲਓ।
ਤੈਨੂੰ ਮੈਂ ਦੇ ਰਹੀ ਆ ਨਾ।
ਆਹੋ, ਏਦਾਂ ਸਾਰਾ ਏਦਾਂ ਹੀ ਮੁਕਾ ਦਿੰਦੀ ਇਹ ਹਰ ਵਾਰੀ ਜੈਮ।
ਵਾਰੀ ਖਾ ਲੈਣੀ।
ਦੇਖ ਲਓ ਬੋਲਦੇ ਮੈਂ ਕਿੰਨਾ ਕਰਨੀ ਆ, ਤੁਹਾਡੇ ਕਰਕੇ ਸਿੰਪਲ ਖਾਣਾ ਖਾ ਰਹੀ ਆ।
ਹਾਂ ਹਾਂ ਬਣਾਉਣ ਦੀ ਮਾਰੀ ਗਰਮੀ ਚ ਹੁਣ ਮੇਰੇ ਤੇ ਸਿੱਟੀ ਜਾਂਦੀ ਇਹ ਸਿੱਧਾ। ਮੈਂ ਨਾ ਤੇਰੇ ਨਾ
ਇੱਧਰ ਵੇਖੋ, ਇੱਕ ਚਪੇੜ ਛੱਡੋ ਇਹਦੇ।
ਮੈਂ ਨਾ ਵਲੌਗ ਹੀ ਥੱਪੜ ਸਿੱਟ ਦੇਣਾ। ਆਹ ਦੇਖੋ ਹੈ ਵੀ ਤੂੰ ਤੂੰ ਨਾ ਪੀਨਟ ਬਟਰ ਹੈਗਾ, ਪਰ ਨਹੀਂ, ਮੈਂ ਨਹੀਂ ਨਾ ਲਾ ਸਕਦਾ, ਮੇਰਾ ਪੇਟ ਨਹੀਂ ਸਹੀ ਹੈਗਾ, ਜ਼ਿਆਦਾ ਗਰਮ ਹੁੰਦਾ ਨਾ।
ਵੈਸੇ ਪੀਨਟ ਬਟਰ ਵੀ ਪਿਆ। ਹਾਂ, ਮੈਂ ਖਾਧਾ ਸੀ ਇੱਕ ਵਾਰੀ ਲਗਾ ਕੇ ਟੇਸਟ।
ਸਹੀ ਲੱਗਦਾ ਪੀਨਟ ਬਟਰ ਦਾ।
ਆਪਾਂ ਉਹਦੇ ਵਿੱਚ ਟੋਸਟਰ 'ਚ ਬਣਾਵਾਂਗੇ ਇੱਕ ਵਾਰੀ ਇਹ ਸਾਰਾ ਕੁਝ ਲਗਾ ਕੇ।
ਉਹ ਵੀ ਪਏ ਨੇ ਨਾ ਆਪਣੇ ਚੀਜ਼ ਸਲਾਈਸ ਵੀ ਪਏ ਹੋਏ ਨੇ।
ਹਾਂਜੀ, ਹੁਣ ਦੇਖੋ ਕੀ ਪਿਆ, ਚੁੱਪ ਕਰਕੇ ਖਾਓ।
ਹਾਂ, ਖਾਣੇ ਆ।
ਮੇਰਾ ਤਾਂ ਮੈਂ ਨਹੀਂ, ਮੈਨੂੰ
ਚਾਹ ਕਿਹਦੇ ਵਾਸਤੇ ਲੈ ਕੇ ਆਈ ਮੈਂ?
ਇੱਕ ਤੁਹਾਡੀ ਹੈ, ਮੇਰੀ ਹੈ।
ਉਹ ਮੈਂ ਤਾਂ ਚਾਹ ਪੀਣੀ
ਜ਼ਿਆਦਾ ਲਾ ਕੇ ਦੋ।
ਐ ਵੇ ਦੋਨਾਂ ਤੇ ਜ਼ਿਆਦਾ ਹੈ।
ਨਹੀਂ। ਹੈਲੋ, ਮੈਂ ਤਾਂ ਚਾਹ ਪੀਣੀ ਨਹੀਂ।
ਓਹੋ, ਚੱਲ ਕੋਈ ਗੱਲ ਨਹੀਂ,
ਕਿੱਥੇ ਦੋਨਾਂ ਤੇ ਜ਼ਿਆਦਾ? ਥੋੜਾ ਤੇ ਹੈਗਾ।
ਦੇਖ ਲਓ ਹੁਣ।
ਆ ਲਓ, ਲਾਓ ਮੇਰੇ ਤੇ।
ਹਲੋ, ਤੁਸੀਂ ਖਾਓ ਜਾਨੂ।
ਨਹੀਂ ਨਹੀਂ,
ਹਾਂਜੀ, ਨੰਨੂ ਨੇ ਹੁਣ ਗੁਰਦੁਆਰੇ ਸਾਹਿਬ ਜਾਣਾ ਤੇ ਤਾਂ ਕਰਕੇ ਹੁਣ ਵਾਲ ਬਣਵਾ ਰਹੀ ਏ।
ये देखो मेरा स्टाइल बनाने का।
ਹਾਂ, ਸਟਾਈਲ ਬਣਾਣੇ ਕਾ ਤਾਂ ਠੀਕ ਹੈ, ਕੱਪੜੇ ਪਾ ਕੇ ਜਾਣਾ ਵਧੀਆ।
हाँ, कपड़े पा के जाऊंगा।
ਹਾਂ, ਸੂਟ ਪਾ ਕੇ ਜਾਣਾ, ਠੀਕ ਹੈ। ਹਾਂਜੀ
ਉੱਥੇ ਆ ਚੁੰਨੂ ਨੂੰ ਫੜਾ।
ਹਾਂਜੀ ਤੇ ਹੁਣ ਇਹ 'ਚ ਪ੍ਰਸ਼ਾਦ ਬਣਾ ਕੇ ਤੇ ਲੈ ਕੇ ਜਾ ਰਹੇ ਨੇ ਮੰਮੀ। ਆਹ ਦੇਖੋ ਚਨੇ ਕਾਲੇ। ਕੀ ਕੀ ਪਾਇਆ ਮੰਮੀ ਇਹਦੇ 'ਚ?
ਇਹ ਜੀਰਾ, ਕਾਲੀ ਮਿਰਚ, ਮਸਾਲਾ।
ਹਾਂ, ਵਾਓ। ਅੱਛਾ ਇੱਧਰ, ਅੱਛਾ ਆ ਵੀ ਬਣੇ ਹੋਏ ਨੇ।
ਹਾਂ,
ਅੱਛਾ, ਇੰਨੇ ਸਾਰੇ ਵੰਡਣੇ ਨੇ ਹਨਾ।
ਕਿੱਥੇ ਗਈ ਪ੍ਰਿਆ?
ਵੈਰੀ ਗੁੱਡ, ਬਹੁਤ ਵਧੀਆ।
ਲੈ ਛੋਟ ਨਹੀਂ, ਉਹ ਉਹ ਲਫਾ ਚੁੱਪਰਿਆਂ ਸੀ ਲੈ।
ਹੋਰ ਵੀ ਕੁਛ ਹੈਗਾ ਇਹੀ? ਚਲੋ। ਹਾਂਜੀ, ਤੇ ਬਾਹਰ ਹਵਾ ਤਾਂ ਬਹੁਤ ਸੋਹਣੀ ਚੱਲ ਰਹੀ ਹੈ ਤੇ ਆਹ ਦੇਖੋ ਕਿੱਦਾਂ ਚਾਦਰਾਂ ਉੱਡ ਰਹੀਆਂ, ਪਰ ਗਰਮੀ ਬਹੁਤ ਜ਼ਿਆਦਾ।
ਪਾਣੀ ਵੀ ਇਹਦੇ ਚ ਪਾਉਣ ਵਾਲਾ ਹੋ ਗਿਆ, ਦਾਣੇ ਵੀ। ਚਲੋ ਪਾਨਾ ਮੈਂ, ਕੋਈ ਨਹੀਂ ਜੀ। ਜਿਵੇਂ ਕਿ ਤੁਸੀਂ ਦੇਖਿਆ ਕਿ ਹਾਲਤ ਮੇਰੀ ਬਹੁਤ ਪਤਲੀ ਸੀ, ਹੈ ਨਾ, ਤੇ ਮੇਰੇ ਕੋਲ ਬਸ ਮਤਲਬ ਤੁਰਿਆ ਵੀ ਨਹੀਂ ਸੀ ਜਾ ਰਿਹਾ, ਇੰਨੀ ਜ਼ਿਆਦਾ ਹਾਲਤ ਖਰਾਬ ਹੋ ਗਈ ਸੀ, ਕਿਉਂਕਿ ਮੈਂ ਬਿਮਾਰ ਹੁੰਦਾ ਨਹੀਂ ਛੇਤੀ, ਮਾੜਾ ਮੋਟਾ ਬਿਮਾਰ ਹੁੰਦਾ ਹੈ ਨਾ, ਪਰ ਇੱਦਾਂ ਬਿਮਾਰ ਨਹੀਂ ਹੁੰਦਾ। ਜੇ ਹੋਵਾਂ ਤਾਂ ਬਹੁਤ ਤਗੜੇ ਲੈਵਲ ਦਾ ਹੁੰਦਾ ਵੀ ਮੈਂ ਕਹਿੰਦਾ ਬੱਸ ਹੋ ਗਈ ਮੇਰੀ। ਪੈਰ ਇੱਦਾਂ ਧਰਤੀ ਤੇ ਨਹੀਂ ਸੀ ਲੱਗ ਰਹੇ, ਇੰਨੀ ਜ਼ਿਆਦਾ ਕਮਜ਼ੋਰੀ, ਇੱਕੋ ਦਮ ਵੀਕਨੈਸ ਹੋ ਗਈ। ਫਿਰ ਅੱਜ ਤਿੰਨ ਮੈਂ ਉਹ ਪੀਤੀਆਂ ਓ ਆਰ ਐਸ ਦੀਆਂ ਜਿਹੜੀਆਂ ਸ਼ੀਸ਼ੀਆਂ ਹੁੰਦੀਆਂ, ਤਿੰਨ ਪੀਤੀਆਂ ਸਵੇਰ ਦੀਆਂ, ਤੇ ਹੁਣ ਥੋੜ੍ਹਾ ਜਿਹਾ ਆਰਾਮ ਹੈ। ਬ੍ਰੈਡ ਜੈਮ ਖਾਧਾ ਸੀਗਾ, ਦੇਖ ਲਿਆ ਤੁਸੀਂ ਵੀਡੀਓ 'ਚ। ਤੇ ਬਸ ਹੁਣ ਇਸ ਵੀਡੀਓ ਨੂੰ ਕੰਟੀਨਿਊ ਕਰ ਰਿਹਾ। ਤੇ ਗਰਮੀ ਬਹੁਤ ਜ਼ਿਆਦਾ, ਉਹਦੇ ਕਰਕੇ ਹੀ ਬਸ ਕੰਮ ਖਰਾਬ ਹੋ ਗਿਆ, ਕੁਝ ਵੱਧ ਘੱਟ ਖਾਧਾ ਗਿਆ। ਠੀਕ ਹੈ ਜੀ, ਤੇ ਤੁਸੀਂ ਵੀ ਆਪਣਾ ਖਿਆਲ ਰੱਖੋ, ਗਰਮੀ ਬਹੁਤ ਜ਼ਿਆਦਾ, ਤੇ ਬਸ ਖਿਆਲ ਰੱਖੋ। ਹਾਂਜੀ, ਤੇ ਇੱਕ ਬੰਦਾ ਜਦੋਂ ਪਰਿਵਾਰ ਵਿੱਚ ਬਿਮਾਰ ਪੈਂਦਾ ਨਾ, ਤਾਂ ਫਿਰ ਬਾਕੀ ਵਿਚਾਰੇ ਦੇਖੋ ਦੇਖੀ ਉਹ ਵੀ ਥੋੜ੍ਹੇ ਜਿਹੇ ਢਿੱਲੇ ਹੋਣ ਲੱਗ ਜਾਂਦੇ। ਤੇ ਉਹ ਹਾਲ ਹੁਣ ਮੰਮੀ ਦਾ, ਮੰਮੀ ਢਿੱਲੇ ਹੋ ਕੇ ਪੈ ਗਏ ਨੇ। ਤੇ ਇੱਧਰ ਆਹ ਦੇਖੋ ਖਿੱਚੋ ਤਾਣ ਚੱਲ ਰਹੀ ਹੈ,
ਚੁੰਨੀ ਦੇ ਵਲੋਗ ਬਣਦਾ ਪਿਆ।
ਬਹੁਤ ਸ਼ਰਾਰਤਾਂ ਕਰਦੀ ਆ। ਦੇਖੋ ਲੈ ਕੇ ਬੈਠੀ ਹੋਈ ਹੈ, ਮਨਪ੍ਰੀਤ ਲੈ ਕੇ ਆਈ ਨਾ ਉੱਥੋਂ ਛੋਲੇ ਆਪਣੇ ਸੀ, ਨਾਲ ਕਿਸੇ ਨੇ ਚਾਵਲਾਂ ਦਾ ਵੀ ਲੰਗਰ ਲਾਇਆ ਸੀ।
ਹਾਂ, ਲੈ ਕੇ ਆਂਦੇ ਨੇ ਅਲੱਗ-ਅਲੱਗ ਚੀਜ਼ਾਂ, ਉੱਥੇ ਛਬੀਲ ਵੀ ਹੁੰਦੀ ਹੈ।
ਅੱਛਾ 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 ਅੱਛਾ।
ਪਾਠ ਪੂਰਨ ਹੋਣ ਤੋਂ ਬਾਅਦ ਨਾ ਫਿਰ ਦਿੰਦੇ ਨੇ।
ਪਰ ਮੇਰਾ ਅੱਜ ਹੈ ਨਹੀਂਗਾ, ਮੈਂ ਖਾ ਨਹੀਂ ਸਕਦਾ। ਮੇਰਾ ਦੇਖਣ ਨੂੰ ਮਨ ਬਹੁਤ, ਦੇਖ ਕੇ ਮਨ ਬਹੁਤ ਕਰ ਰਿਹਾ ਖਾਣ ਨੂੰ, ਪਰ ਮੈਂ ਨਹੀਂ ਖਾ ਸਕਦਾ, ਨਹੀਂ ਖਾ ਸਕਦਾ, ਨਹੀਂ ਖਾ ਸਕਦਾ ਮੈਨੂੰ।
ਹੂੰ ਹੂੰ ਬਿਮਾਰ ਹੋਈਏ ਨਾ, ਚੀਜ਼ਾਂ ਜ਼ਿਆਦਾ ਖਾਣ ਨੂੰ ਦਿਲ ਕਰਦਾ ਹੈ ਨਾ।
ਹਾਂ, ਦਿਲ ਕਰਦਾ, ਸਹੀ ਗੱਲ ਹੈ, ਸਹੀ ਗੱਲ। ਹਾਂਜੀ, ਸਵੇਰ ਦਾ ਟਾਈਮ ਤੇ ਇੱਧਰ ਰੋਟੀਆਂ ਬਣ ਰਹੀਆਂ ਨੇ, ਪਰੌਂਠਾ ਟਾਈਪ ਰੋਟੀ ਤਲ ਕੇ। ਤੇ ਬਸ ਹੁਣ ਰੋਟੀ ਖਾਣੀ, ਮੈਨੂੰ ਤਾਂ ਭੁੱਖ ਨਹੀਂ ਹੈਗੀ ਕਿਉਂਕਿ ਮੇਰੀ ਤਬੀਅਤ ਨਹੀਂ ਠੀਕ ਹੈਗੀ। ਪਹਿਲਾਂ ਨਾਲੋਂ ਫਰਕ ਆ ਉਦਾਂ, ਪਰ ਕਿਸੇ ਨੇ ਪੁੱਛਿਆ ਨਹੀਂ, ਕਿਸੇ ਨੇ ਪੁੱਛਿਆ ਨਹੀਂ, ਬਟ ਪਹਿਲਾਂ ਨਾਲੋਂ ਫਰਕ ਹੈ।
ਅੱਛਾ।
ਤੇ ਪਰ ਰੋਟੀ ਮੈਂ ਹਲੇ ਨਹੀਂ ਖਾਊਂਗਾ, ਹਲੇ ਖਿਚੜੀ ਵਿਚੜੀ ਖਾਊਂਗਾ, ਹੈ ਨਾ। ਯਾਰ ਦਾਲ ਪਈ ਹੋਈ ਹੈ ਮੇਰੇ ਲਈ, ਮੇਰੇ ਸਾਰਿਆਂ ਲਈ ਹੈ ਵੈਸੇ ਤਾਂ, ਤੇ ਪਰ ਮੈਂ ਖਿਚੜੀ ਨਾਲ ਖਾਊਂਗਾ, ਠੀਕ ਹੈ।
ਹੂੰ, ਠੀਕ।
ਹਾਂਜੀ ਹਾਂਜੀ, ਤੇ ਸਵੇਰ ਦਾ ਟਾਈਮ ਹੈ ਤੇ ਮੈਂ ਨਾਸ਼ਤਾ ਕਰਨ ਲੱਗਾ ਗੂੰਦ ਕਤੀਰੇ ਦਾ। ਜਿਵੇਂ ਕਿ ਤੁਹਾਨੂੰ ਪਤਾ ਵੀ ਪੇਟ ਖਰਾਬ ਸੀਗਾ, ਤੇ ਅੱਜ ਮੈਂ ਮੈਨੂੰ ਲੱਗਦਾ ਪੂਰੇ ਵਲੌਗ ਦੇ ਵਿੱਚ ਪੂਰੇ ਚ ਨਾ ਕੱਲ ਤੱਕ ਮੈਂ ਸ਼ਕਲ ਵੀ ਨਹੀਂ ਦਿਖਾਈ ਮੈਨੂੰ ਲੱਗਦਾ। ਮੰਮੀ ਬੈਠੇ ਹੋਏ ਨੇ ਤੇ ਸਵੇਰ ਦਾ ਟਾਈਮ ਹੈ ਤੇ ਹੁਣ ਦੂਜਾ ਵਲੌਗ ਸ਼ੁਰੂ ਕਰਾਂਗਾ, ਉਹ ਚ ਤਿਆਰ ਤਿਉਰ ਹੋਵਾਂਗਾ। ਠੀਕ ਆ, ਹਲੇ ਤਿਆਰ ਵੀ ਨਹੀਂ ਹੋਇਆ ਮੈਂ। ਇਹ ਗੂੰਦ ਕਤੀਰਾ ਹੈ ਜੀ, ਇਹ ਜ਼ਰੂਰ ਖਾਇਓ, ਠੀਕ ਹੈ ਨਾ। ਵੈਸੇ ਵੀ ਇਹ ਵੈਸੇ ਵੀ ਖਾ ਲੈਣਾ ਚਾਹੀਦਾ ਦੋ ਚਾਰ ਦਿਨ, ਦੋ ਚਾਰ ਦਿਨ ਛੱਡ ਕੇ ਨਾ ਗਰਮੀਆਂ ਦੇ ਵਿੱਚ, ਤੇ ਇਹ ਬਹੁਤ ਜ਼ਰੂਰੀ ਹੈ ਪੇਟ ਵਾਸਤੇ, ਬਹੁਤ ਵਧੀਆ। ਭਾਵੇਂ ਰੋਜ਼ ਹੀ ਖਾ ਲਵੇ ਥੋੜਾ ਥੋੜਾ, ਬਹੁਤ ਜ਼ਿਆਦਾ ਵਧੀਆ ਚੀਜ਼ ਹੈ ਇਹ, ਬਹੁਤ ਜ਼ਿਆਦਾ ਵਧੀਆ। ਤੇ ਇਸੇ ਦੇ ਨਾਲ ਇਸ ਵਲੌਗ ਨੂੰ ਕਰਦੇ ਹਾਂ ਇੱਥੇ ਹੀ ਐਂਡ, ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ, ਠੀਕ ਹੈ ਜੀ। ਉਦੋਂ ਤੱਕ ਲਈ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਗੂੰਦ ਕਤੀਰਾ ਪੀਂਦੇ ਰਹੋ, ਠੀਕ ਹੈ ਜੀ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।